ਪੰਜਾਬ ਪੁਲਿਸ ਨੇ ਅੰਤਰਰਾਜੀ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਗਿਰੋਹ ਦਾ ਕੀਤਾ ਪਰਦਾਫਾਸ਼ 10 ਪਿਸਤੌਲਾਂ ਇੱਕ ਰਾਈਫਲ ਸਮੇਤ 7 ਕਾਬੂ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਗੈਂਗਸਟਰਸ ਤੇ ਡਰੱਗ ਦੇ ਖਿਲਾਫ ਸਪੈਸ਼ਲ ਮੁਹਿੰਮ ਚਲਾਈ ਹੋਈ ਹੈ ਉਹਨਾਂ ਦੇ ਡਾਇਰੈਕਸ਼ਨਸ ਦੇ ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਇਹ ਕਾਮਯਾਬੀ ਮਿਲੀ ਹੈ ਜਿੱਥੇ ਅਸੀਂ ਕਿ ਡਰੱਗ ਰਨਿੰਗ ਰੈਕਟ ਯੂ نو ਆਪਾਂ ਕਹਿ ਸਕਦੇ ਹਾਂ ਬਸਟ ਕੀਤਾ ਹੈ 7 ਕਯੂਜ਼ ਫੜੇ ਨੇ ਔਰ 11 ਵੈਪਨ ਫੜੇ ਗਏ ਨੇ 10 ਪਿਸਟਲ ਨੇ 0.32 ਬੋਰ ਦੇ ਔਰ ਇੱਕ ਡਬਲ ਬੈਰਲ 12 ਬੋਰ ਗਨ ਹੈ ਇਹਦੇ ਚ ਜਿਹੜੇ 7 ਕਯੂਜ਼ ਫੜੇ ਗਏ ਉਹਨਾਂ ਤੋਂ ਜਿਹੜੀ ਪੁੱਛਗਛ ਹੋਈ ਹੈ ਉਹਦੇ ਚ ਜਿਹੜੀ ਇੰਪੋਰਟੈਂਟ ਗੱਲ ਇਹ ਹੈ ਇਹਦੇ ਚ ਆਸਟ੍ਰੇਲੀਆ ਬੇਸਡ ਇੱਕ ਕ੍ਰਿਮੀਨਲ ਦਾ ਨਾਮ ਆਇਆ ਉਹ ਉਹਦਾ ਨਾਮ ਹੈਗਾ ਰਿਤਿਕ ਰੈਲੀ ਔਰ ਇੱਕ ਕੋਨਾਲ ਮਹਾਜਨ ਨਾਮ ਦਾ ਜਿਹੜਾ ਕ੍ਰਿਮੀਨਲ ਹੈ ਉਹ ਜੇਲ੍ਹ ਚ ਲੌਜਡ ਹੈ ਉਹ ਦੋਨੇ ਜਣੇ ਔਰ ਇੱਕ ਯੂ ਐਸ ਬੇਸਡ ਹੋਰ ਫਿਗਰ ਹੋਇਆ ਬੰਦਾ ਉਹਦਾ ਜੇ ਨਾਮ ਕਲੀਅਰ ਨਹੀਂ ਹੋ ਸਕਿਆ ਸਾਨੂੰ ਉਹ ਸੀ ਇਹ ਸਾਰੀ ਨੂੰ ਡਿਵੈਲਪ ਕੀਤਾ ਸਾਡੇ ਸੀਆਈਏ 1 ਤੇ ਸੀਆਈਏ 2 ਦੀਆਂ ਟੀਮਾਂ ਨੇ ਮਿਸਟਰ ਹਰਪ੍ਰੀਤ ਮਡੇ ਡੀਸੀਪੀ ਸਾਹਿਬ ਅਮੋਲਕਦੀਪ ਔਰ ਜਿਹੜੇ ਬਾਕੀ ਟੀਮ ਹੈ ਸਾਰੇ ਪੁਰਾਣੇ ਟਾਈਮ ਤੋਂ ਵੀ ਚੱਲ ਰਿਆ ਸੀ ਉਦੋਂ ਦਲਬਾਖ ਸਿੰਘ ਵੀ ਹੁੰਦੇ ਸੀ ਇੱਥੇ ਸੀਆਈਏ 2 ਚ ਤੇ ਉਹਨਾਂ ਦੀ ਸਾਰੀ ਟੀਮ ਨੇ ਰਾਜੇਸ਼ ਤੇ ਮੈਡਮ ਡਾਕਟਰ ਪ੍ਰਗਿਆ ਜੈਨ ਜੀ ਨੇ ਸਾਡੇ ਨਵੇਂ ਡੀਸੀਪੀ ਸਿਟੀ ਇਹਨਾਂ ਸਾਰਿਆਂ ਨੇ ਬੜੀ ਮਿਹਨਤ ਕਰਕੇ ਇਹਨੂੰ ਗੱਲ ਨੂੰ ਡਿਵੈਲਪ ਕਰਕੇ ਸਾਰੀ ਚੀਜ਼ ਕੀਤੀ ਹੈ ਜਿਹੜੀ ਮੇਨ ਇੰਪੋਰਟੈਂਟ ਗੱਲ ਆਈ ਹੈ ਇਹ Madhya Pradesh ਤੋਂ weapon ਲੈ ਕੇ ਆਉਂਦੇ ਸੀ ਡਾਇਰੈਕਟ ਡਾਇਰੈਕਸ਼ਨਸ ਹੁੰਦੀਆਂ ਸੀ ਬਾਰੋਂ ਆਸਟ੍ਰੇਲੀਆ ਤੋਂ ਤੇ ਯੂ ਐਸ ਏ ਤੋਂ ਉਸ ਤੋਂ ਬਾਅਦ ਇਹਨਾਂ ਨੂੰ ਦੱਸਿਆ ਜਾਂਦਾ ਸੀ ਇਹ ਤੁਸੀਂ ਇੱਕ ਸਪੈਸੀਫਿਕ ਜਗ੍ਹਾ ਦੇ ਉੱਤੇ ਚੀਜ਼ ਨੂੰ ਵੈਪਨ ਨੂੰ ਰੱਖ ਕੇ ਆਓ ਔਰ ਉੱਥੋਂ ਕੌਣ ਕਲੈਕਟ ਕਰਦਾ ਸੀ ਉਹ ਵੀ ਚੀਜ਼ ਅਜੇ ਇਹਨਾਂ ਨੂੰ ਨਹੀਂ ਕਲੀਅਰ ਜਿਸ ਤੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਉਹ ਕਾਫੀ ਜ਼ਿਆਦਾ ਅਜੇ ਇਨਵੈਸਟੀਗੇਸ਼ਨ ਵਿੱਚ ਡੀਪ ਹੋਰ ਅਪਰੋਬ ਦੀ ਲੋੜ ਹੈ ਜੋ ਅਸੀਂ ਕੀਤੀ ਜਾ ਰਹੀ ਹੈ ਸਪੈਸ਼ਲ ਟੀਮਾਂ ਲਾਈਆਂ ਔਰ ਮੈਨੂੰ ਉਮੀਦ ਹੈ ਕਿ ਆਉਣ ਨਾਲ ਆਉਣ ਵਾਲੇ ਸਮੇਂ ਤੋੜਨਾ ਹੋਰ ਵੀ ਇਸ ਚੀਜ਼ਾਂ ਬਾਰੇ ਅਸੀਂ ਸਾਂਝੀ ਕਰਾਂਗੇ ਗੱਲ ਔਰ ਹੋਰ ਅੱਛੀ ਸਕਸੈਸ ਮਿਲਣ ਦੀ ਸਾਨੂੰ ਉਮੀਦ ਹੈ ਔਰ ਇਹਦੇ ਚ ਇਹ ਫਿਕਰ ਹੋਇਆ ਕਿ ਹੋਰ ਬਾਰਡਰ ਡਿਸਟ੍ਰਿਕਟਸ ਦੇ ਜਾਂ ਹੋਰ ਡਿਸਟ੍ਰਿਕਟਸ ਦੇ ਬੰਦੇ ਜਿਹੜੇ ਆ ਉਹ ਆ ਕੇ ਉਥੋਂ ਕਲੈਕਟ ਕਰਦੇ ਰਹੇ ਨੇ ਜੋ ਜਿਹੜਾ ਇਲੀਗਲ ਵੈਪਨਸ ਦੀ ਆਮਦ ਰਫਤਾ ਹੈ ਉਹਦੇ ਚ ਮੈਨੂੰ ਬੜੀ ਵੱਡੀ ਸਕਸੈਸ ਮੰਨਦਾ ਕਿਉਂਕਿ ਤੁਸੀਂ ਪਿੱਛੇ ਵੀ ਦੇਖਿਆ ਕਿ ਜਿੱਥੇ ਵੀ ਛੋਟੀ ਗੱਲ ਦੇ ਵਿੱਚ ਹੁੰਦਾ ਚਾਹੇ ਉਹ ਪਤੰਗ ਵਾਲਾ ਹੈ ਜਾਂ ਹੋਰ ਗੱਲ ਹੈ ਉਹਦੇ ਚ ਆਮ ਲੋਕ ਵੈਪਨ ਯੂਜ਼ ਕਰ ਲੈਂਦੇ ਰਹੇ ਤੋ ਇਹ ਜਿਹੜੀ ਅ ਵੱਡੀ ਖੇਪ ਫੜੀ ਗਈ ਹੈ ਔਰ ਇਹ ਸੱਤ ਬੰਦੇ ਫੜੇ ਗਏ ਆ ਜੇਲ ਨੈੱਟਵਰਕ ਆ ਗਿਆ ਆਸਟ੍ਰੇਲੀਅਨ ਨੈੱਟਵਰਕ ਆ ਗਿਆ ਯੂ ਐਸ ਬੇਸਡ ਨੈੱਟਵਰਕ ਆ ਗਿਆ ਇਹਨੂੰ ਮੈਂ ਬੜੀ ਸਿਗਨੀਫੀਕੈਂਟ ਇੱਕ ਰਿਕਵਰੀ ਮੰਨਦਾ ਔਰ ਇਹ ਅੱਛਾ ਬਸ ਹੋਇਆ ਮੋਡਿਊਲ ਵਿੱਚ ਦੋ ਪਰਚੇ ਵੀ ਦਰਜ ਕੀਤੇ ਆ ਔਰ ਸੱਤ ਅਕਿਊਜ਼ ਨੇ ਜਿਹੜੇ ਫੜੇ ਗਏ ਆ ਅਲੱਗ-ਅਲੱਗ ਜਗ੍ਹਾ ਦੇ ਔਰ ਇਹਨਾਂ ਸਾਰਿਆਂ ਦਾ ਜਿਹੜਾ ਪਿਛੋਕੜ ਹੈ ਉਹ ਵੀ ਤੁਹਾਨੂੰ ਮੈਂ ਸ਼ੇਅਰ ਕਰ ਦਿੰਨਾ ਜਿਹੜਾ ਜਸ਼ਨਦੀਪ ਤੇ ਕਰਨਦੀਪ ਦੋ ਭਰਾ ਨੇ ਇਹ ਹੈਗੇ ਨੇ ਉਥੋਂ ਦੇ ਗੁਰੂਕੀਵਡਾਲੀ ਛਾਟਾ ਦੇ ਉਮਰਾਂ ਇਹਨਾਂ ਦੀ ਛੋਟੀਆਂ 19 ਤੇ 21 ਸਾਲ ਦੇ ਐ ਕਨਾਲ ਮਹਾਜਨ ਇੱਕ ਪੁਰਾਣਾ ਕ੍ਰਿਮినਲ ਹੈ ਜਿਹੜਾ ਜੇਲ੍ਹ ਚ ਬੰਦਾ ਅਮਰਸਰ ਰਿਕਿਟ ਰੈਲੀ ਆਸਟ੍ਰੇਲੀਆ ਬੇਸਡ ਬੰਦਾ ਹੈਗਾ ਕਰਨਦੀਪ ਦੇ ਖਿਲਾਫ ਇੱਕ ਮਕਦਮਾ ਦਰਜ ਹੈ ਕਨਾਲ ਮਹਾਜਨ ਦੇ ਖਿਲਾਫ ਪੰਜ ਮਕਦਮੇ ਦਰਜ ਨੇ ਉਸ 307 ਵੀ ਹੈ ਅਟੈਂਪਟ ਟੂ ਮਰਡਰ 365 384 ਫਰੋਤੀਆਂ ਇੱਕ ਕਿਡਨਾਪਿੰਗ ਸਨੇਚਿੰਗ ਦਾ 207 ਦੇ ਨਾਲ 336 ਫਾਇਰਿੰਗ ਵੈਰਾ ਕੀਤੀ ਇਸ ਤੋਂ ਇਲਾਵਾ ਜਿਹੜੇ ਸ਼ਰਨਜੀਤ ਸਨ ਹੀ ਐ ਇਹ ਵੀ ਤਕਰੀਬਨ 24 ਸਾਲ ਦਾ ਹੈਗਾ ਲੜਕਾ ਪਿੱਛੋ ਰਹਿਣ ਵਾਲਾ ਪਿੰਡ ਬਹਿਲਾ ਸਿਟੀ ਤਰਨਤਾਰਨ ਦਾ ਦੀਪਕ ਕੁਮਾਰ ਦੀਪੂ ਹੈ ਇਹ 24 ਸਾਲ ਦਾ ਹੈ ਔਰ ਸੰਦੀਪ ਐਲੀਅਸ ਕਾਕਾ ਹੈ ਇਹ ਵੀ ਤਕਰੀਬਨ 26 ਸਾਲ ਦਾ ਹੈਗਾ ਨਰਿੰਦਰ ਸੋਨੂ ਹੈ 30 ਸਾਲ ਦਾ ਐਂਡੀਪੀਐਸ ਦੇ ਪਰਚੇ ਦਰਜ ਨੇ ਗੋਵਿੰਦਵਾਲ ਸਾਹਿਬ ਦੇ ਵਿੱਚ ਸੋ ਜਿਹੜੀ ਗੱਲ ਇਹਦੇ ਸਾਹਮਣੇ ਆਉਂਦੀ ਹੈ ਕਿ ਪੁਰਾਣੇ ਕ੍ਰਿਮੀਨਲ ਜਿਹੜੇ ਆ ਔਰ ਜੇਲ੍ਹ ਚ ਬੈਠ ਕੇ ਆਪਣੇ ਨੈਟਵਰਕ ਚਲਾਉਂਦੇ ਰਹਿੰਦੇ ਔਰ ਆਊਟ ਆਫ ਇੰਡੀਆ ਜਿਹੜੇ ਸਾਡੇ ਲੋਕ ਇਥੋਂ ਬਾਹਰੋਂ ਗਏ ਹੋਏ ਇਹਨਾਂ ਦੇ ਪੁਰਾਣੇ ਕਨੈਕਸ਼ਨਸ ਨੇ ਉਹ ਕਿਸੇ ਨਾ ਕਿਸੇ ਲੋਕਲ ਕ੍ਰਿਮੀਨਲ ਨਾਲ ਇਨ ਟੱਚ ਹੋ ਕੇ ਉਹਨਾਂ ਨੂੰ ਡਾਇਰੈਕਸ਼ਨ ਦੇ ਕੇ ਸਾਰਾ ਕੰਮ ਕਰਾ ਰਹੇ ਆ ਤੇ ਇਹਦਾ ਸਾਰਾ ਜਿਹੜਾ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦਾ ਐਂਗਲ ਆ ਉਹ ਵੀ ਆਪਾਂ ਸਾਰਾ ਬੜੇ ਦੇਖ ਰਹੇ ਆ ਕਿ ਕਿੱਦਾਂ ਐਸੇ ਕਿੱਥੋਂ ਹੁੰਦੇ ਸੀ ਬਾਹਰਲੇ ਬੰਦਿਆਂ ਨੂੰ ਕੀ ਰੋਲ ਸੀਗਾ ਉਹ ਤੁਹਾਡਾ ਟਾਈਮ ਟੂ ਟਾਈਮ ਸ਼ੇਅਰ ਕਰਨਗੇ ਅਜੇ ਇਸ ਸਟੇਜ ਦੇ ਉੱਤੇ ਇਨਵੈਸਟੀਗੇਸ਼ਨ ਦਾ ਬੜਾ ਸੈਂਸਿਟਿਵ ਪਾਰਟ ਹੈ ਉਹ ਇਹਨੂੰ ਤੁਹਾਡਣਾ ਇਹ ਜਿਹੜੀਆਂ ਜਿਹੜੇ ਬੋਲਵਰ ਨੇ ਇਹਨਾਂ ਨੂੰ ਵੇਲੀਆਂ ਕਿੱਥੋਂ ਸੀ ਤੇ ਆ ਜਿਆਦਾਤਰ ਕਿਹੜਾ ਸ਼ਹਿਰ ਇਹਨਾਂ ਜਿਆਦਾ ਰੱਖਿਆ ਤੇ ਵੀ ਇੱਥੇ ਸਪਾਈ ਦੇਣੀ ਦੇਖੋ ਸ਼ਹਿਰ ਦੀ ਨਹੀਂ ਗੱਲ ਦੱਸ ਅਜੇ ਪਤਾ ਲੱਗ ਸਕੀ ਜੀ ਇਹਨਾਂ ਨੂੰ ਹੈਂਡਲਰ ਜਿਹੜੇ ਬਾਹਰ ਬੈਠੇ ਆ ਚਾਹੇ ਆਸਟ੍ਰੇਲੀਅਨ ਨੇ ਬੰਦਾ ਚਾਹੇ ਕੁਨਾਲ ਮਹਾਜਨ ਨੇ ਇਹ ਤੋਂ ਅਸੀਂ ਪੁੱਛਗਿੱਛ ਕਰ ਰਹੇ ਹਾਂ ਉਹ ਅਜੇ ਮੈਂ ਤਾਂ ਤੋੜਨਾ ਰਿਵੀਲ ਨਹੀਂ ਕਰ ਰਹੇ ਹਾਂ ਉਹ ਡਿਸਟ੍ਰਿਕਟਸ ਫਿਰ ਬੰਦੇ ਅਲਰਟ ਹੋ ਜਾਂਦੇ ਦੂਜੇ ਉਹ ਅਸੀਂ ਅੱਗੇ ਫੜਨਾ ਚਾਹੁੰਦੇ ਆ ਕਿ ਰੈਸੀ ਇਹਨਾਂ ਦੇ ਰੈਸੀਪੀਐਂਟ ਕੌਣ ਸੀਗੇ ਕਿ ਉਹ ਕੌਣ ਰਿਸਿਵਰ ਸੀ ਜਾਂ ਜਿਨ੍ਹਾਂ ਨੇ ਖਰੀਦਣੇ ਸੀ ਜਾਂ ਲੈਣੇ ਸੀਗੇ ਉਹ ਜ਼ਰੂਰੀ ਹੈ ਜੀ ਮਹਾਜਨ ਜਿਹੜਾ ਕਿਸ ਕੇਸ ਜੇਲ੍ਹ ਚ ਬੰਦ ਹੈ ਤੇ ਇਹਨੋਂ ਉਹਦੇ ਟੱਚ ਹੈਗੇ ਦੇਖੋ ਬਈ ਸਾਬ ਮੈਂ ਤੁਹਾਨੂੰ ਦੱਸਿਆ ਕੋਣ ਹੈ ਜੀ ਇੱਥੇ ਚੱਤੀਗੜ੍ਹ ਨਾਲ ਕਰ ਰਹੇ ਨੇ ਉਹ ਤੋਂ ਉਹਨਾਂ ਨੂੰ ਦੱਸ ਰਹੇ ਨੇ ਇੱਥੇ ਇੱਥੇ ਕੁਨਾਲ ਮਹਾਜਨ ਕਰ ਰਿਹਾ ਹੈ ਇਹ ਅਬਰਸਰ ਜੇਲ੍ਹ ਚ ਹੈ ਇਹਦੇ ਖਿਲਾਫ ਮੈਂ ਤੁਹਾਨੂੰ ਦੱਸਿਆ ਪੰਜ ਮੁਕਦਮੇ ਨੇ ਲੇਟੈਸਟ ਹੈਗਾ 118 ਨੰਬਰ ਮੁਕੱਦਮਾ 2023 ਦਾ 307 ਦਾ ਆਸਟ੍ਰੇਲੀਆ ਨੇ ਇੱਕ ਸੈਕਿੰਡ ਇੱਕ ਪਹਿਲਾਂ ਨਹੀਂ ਯੂਐਸਏ ਬੇਸਤੀ ਦੋ ਜਿਹੜੇ ਕ੍ਰਿਮੀਨਲ ਫਰੇਗਏ ਸੀ ਕੀ ਇਹਨਾਂ ਦਾ ਕਲੈਕਸ਼ਨ ਉਹਨਾਂ ਦੇ ਨਾਲ ਹੈ ਨਹੀਂ ਉਹ ਨਹੀਂ ਕੋਈ ਅਜੇ ਤੱਕ ਆਇਆ ਜੀ ਉਹ ਅਸੀਂ ਯੂਐਸ ਵਾਲੇ ਬੰਦੇ ਦੀ ਆਇਡੈਂਟੀਟੀ ਅਜੇ ਕਲੀਅਰ ਕਰਨਾ ਚਾਹੁੰਦੇ ਆ ਉਹ ਹੋ ਜੇਗੀ ਕਿਉਂਕਿ ਇਹਨਾਂ ਨੂੰ ਗਲਤਫੁਲਤ ਨਾਮ ਲੈ ਕੇ ਲੋਕ ਦੱਸਦੇ ਰਹਿੰਦੇ ਵੀ ਮੈਂ ਇਸ ਤਰ੍ਹਾਂ ਉੱਥੇ ਬੈਠਾ ਆਪਰੇਟ ਕਰ ਰਿਹਾ ਉਹ ਸਾਰਾ ਰਿਵੀਲ ਕਰਾਂਗੇ ਤੁਹਾਡੇ ਨਾਲ ਉਹ ਲਾਪਰੇਟ ਕਰਿਓ ਕਿ ਕਿਸ ਤਰ੍ਹਾਂ ਪਲੇਟ ਕਰਦਾ ਸੀ ਕਿ ਫੰਡੀ ਉਧਰ ਜਾਂਦੀ ਸੀ ਇੱਧਰ ਆਉਂਦੀ ਸੀ ਮੈਂ ਭਾਈ ਸਾਹਿਬ ਤੁਹਾਨੂੰ ਪਹਿਲਾਂ ਹੀ ਦੱਸਿਆ ਨਾ ਵੀ ਅਸੀਂ ਉਹ ਜਿਹੜਾ ਫਾਈਨੈਂਸ਼ੀਅਲ ਐਂਗਲ ਉਹਨੂੰ ਵੀ ਅਸੀਂ ਬਹੁਤ ਡੀਪਲੀ ਕਰ ਰਹੇ ਹਾਂ ਹਵਾਲਾ ਲਾ ਐਂਗਲ ਉਹ ਮੈਂ ਇਸ ਟੇ ਤੇ ਨਹੀਂ ਨਹੀਂ ਰੀਵਿਲ ਕਰ ਰਹੇ बिकॉज ਆਫ ਇਹ ਸਾਰੇ ਬੰਦੇ ਸਾਡੀ ਗ੍ਰਿਫਤ ਤੋਂ ਬਾਹਰ ਨਿਕਲ ਜਾਣਗੇ ਹਾਂਜੀ ਕੋਈ ਇਹਨਾਂ ਨੇ ਦੱਸਿਆ ਵੀ ਜਿਹੜੇ ਹੁਣ ਆਪਾਂ 11 ਮੈਪਨ ਤਾਪਾ ਫੜ ਲਿਆ ਹੈ ਇੱਕ ਜੱਕਰ ਇਹਨਾਂ ਨੇ ਪਹਿਲਾਂ ਲਾਇਆ ਉਹ ਅਜੇ ਕਲੀਅਰ ਕਰਨਾ ਹੈ ਨਾ ਤਾਂ ਉਹ ਵੀ ਕਿੰਨੇ ਟੋਟਲ ਵੈਪਨ ਆਏ ਨੇ ਇਹੋ ਜਿਹੀ ਨਹੀਂ ਕਿ ਕੋਈ ਹੋਰ ਕਿਸੇ ਦੇ ਵੀ ਕੰਮ ਕਰ ਰਿਹਾ ਹੈ ਇਹ ਖਬਰ ਆ ਰਹੀ ਕਿ ਵੈਪਨ ਹੋਵੇ ਬਣੇ ਨੇ ਯਾਰ ਵੈਪਨ ਮੈਂ ਤੁਹਾਨੂੰ ਕਹਾਂ ਹੋਰ ਫੜਾਂਗੇ ਮੈਂ ਤਾਂ ਤੁਹਾਨੂੰ ਦੱਸ ਰਿਹਾ ਬਿਕੋਜ਼ ਸਾਨੂੰ ਪਤਾ ਕਿ ਜਿਹੜੇ ਬੰਦੇ ਲੈ ਕੇ ਜਾ ਚੁੱਕੇ ਡਿਲੀਵਰੀ ਉਹਨਾਂ ਤੋਂ ਵੀ ਰਿਕਵਰ ਕਰਨੇ ਆ ਤਾਂ ਮੈਂ ਸਟੇਜ ਤੇ ਉਹਨਾਂ ਦੇ ਨਾਮ ਅਸੀਂ ਸ਼ੇਅਰ ਨਹੀਂ ਕਰ ਰਹੇ ਹੈ ਜੀ ਇਸਦਾ ਪਤਾ ਹੈ ਅਸਟ੍ਰੇਲੀਆ ਦੇ ਜਿਹੜਾ ਰਫ ਨਹੀਂ ਤੇ ਪਹੁੰਚਦਾ ਸੀ ਇਹ ਉਹ ਦੇਖਦੇ ਆ ਉਹਦਾ ਪਾਸਪੋਰਟ ਵਗੈਰਾ ਡਿਟੇਲਸ ਮੰਗਾਈਆਂ ਵੀ ਕਦੋਂ ਗਿਆ ਬੰਦਾ ਵੀ ਅਗਲਾ ਆਪਣੀ ਪੂਰੀ ਗੱਲ ਇਹਨਾਂ ਨੂੰ ਵੀ ਨਹੀਂ ਦੱਸਦਾ ਵੀ ਮੈਂ ਕਿਸ ਤਰ੍ਹਾਂ ਗਿਆ ਕਿਸ ਫੇਸ ਤੇ ਉਹ ਸਾਰਾ ਅਸੀਂ ਔਨ ਰਿਕਾਰਡ ਲਿਆ ਕੇ ਔਰ ਪਾਸਪੋਰਟ ਦਾ ਟਰੈਵਲ ਦਾ ਸਾਰਾ ਦੇਖਾਂਗੇ ਵੀ whether it is a fake passport original passport ਸਟੂਡੈਂਟ ਗਿਆ بزਨਸ ਵੀਜ਼ੇ ਤੇ ਗਿਆ ਕੀ ਗਿਆ ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਸੇਮ ਫੈਕਟਰੀ ਤੋਂ ਬਣੇ ਜਿਹੜੇ ਮੰਤ ਦੇ ਤੋਂ ਪਹਿਲਾਂ ਵੀ ਆਏ ਸੀਗੇ ਕਿ ਜਾਂ ਕੋਈ ਡਿਫਰੈਂਟ ਫੈਕਟਰੀਆਂ ਉੱਤੇ ਬਣ ਰਹੀਆਂ ਯਾਰ ਉਹ ਅਸੀਂ ਬੰਦਾ ਆਇਡੈਂਟੀਫਾਈ ਕੀਤਾ ਪਾਰਟੀ ਉੱਤੇ کہہ ਰਹੀ ਹੈ ਸਾਡੇ ਜਰ ਉਹ ਹੀ ਤਾਂ ਦਸ ਨੇ ਉਹ ਪਤਾ ਹੈ ਇਸ 스테이지 ਤੇ ਨਹੀਂ ਰਿਵੀਲ ਕਰੇ ਫਿਰ ਉਹ ਬੰਦੇ ਸਾਰੇ ਆਪਣੀ ਗ੍ਰਿਫਤ ਤੋਂ ਬੰਦਾ ਭੱਜ ਜਾਂਦਾ ਇੱਕ ਵਾਰ ਮੀਡੀਆ ਚ ਸੁਣ ਕੇ ਵੀ ਆ ਮੇਰਾ ਨਾਮ ਆ ਗਿਆ ਉਹਦੇ ਫਲਾਣੇ ਦਾ ਆ ਗਿਆ ਬਟ 아이 ਤੁਹਾਨੂੰ ਇੱਕ ਗੱਲ ਮੈਂ ਜ਼ਰੂਰ ਸ਼ੇਅਰ ਕਰਨਾ ਚਾਹੁੰਦਾ ਕਿ ਬੜਾ ਅੱਛਾ ਇਹਨੂੰ ਸਿਗਨੀਫੀਕੈਂਟ ਮੈਂ ਮੰਨਦਾ ਕਿ ਇੰਨੇ ਜ਼ਿਆਦਾ ਵੈਪਨ ਆਪਾਂ ਫੜ ਲਏ ਔਰ ਸੱਤ ਬੰਦੇ ਫੜੇ ਗਏ ਸਾਰਾ ਨੈਟਵਰਕ ਸਮੈਸ਼ ਹੋ ਗਿਆ ਇਸ ਤਰ੍ਹਾਂ ਡਕਰੇ ਕਿ ਤੁਸੀਂ ਤੁਸੀਂ ਕਹਿ ਕੇ ਕਿਤੇ ਰੱਖ ਕੇ ਚੱਲ ਜੇ ਫਿਰ ਕੋਈ ਜਗ੍ਹਾ ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਜਵੇਂ ਲੋਕਾਂ ਦੀ ਹੁੰਦੀ ਹੈ ਕਿ ਉਹ ਲੈਂਡਮਾਰਕ ਬਣਾ ਲਿਆ ਕਿਸੇ ਮੀਲ ਪੱਤਰ ਤੇ ਬਣਾ ਲਿਆ ਕਿਸੇ ਦਰਖਤ ਦੀ ਨਿਸ਼ਾਨੀ ਲਾ ਲਈ ਉਹ ਪਤਾ ਹੀ ਇਹ ਪੁਰਾਣੇ ਜਿਹੜੇ ਮੋਟਰਸਪਰਿੰਗ ਹੀ ਕ੍ਰਿਮੀਨਲਸ